ਕਰਦੇ ਆ। ਦੇਖੋ, ਹੱਕ ਸਭ ਦਾ ਹੈ, ਤੁਹਾਡੇ ਕੋਲੇ ਸਾਰੇ ਆਉਣਗੇ, ਪਰ ਇੱਕੋ ਇੱਕ ਵੋਟ ਹੈ ਜੋ ਆਪਣੀ ਝਾੜੂ ਦਾ ਨਿਸ਼ਾਨ ਹੈ। ਮੈਂ ਤਾਂ ਦੂਸਰੇ ਵਾਰਡਾਂ ਦੇ ਵਿੱਚ ਵੀ ਤੁਹਾਨੂੰ ਬੇਨਤੀ ਕਰਦਾ, ਜਿੱਥੇ ਕੋਈ ਆਪਣਾ ਭੈਣ ਭਰਾ ਹੈ, ਰਿਸ਼ਤੇਦਾਰ ਹੈ, ਮਿੱਤਰ ਹੈ ਕੋਈ, ਸਾਰਿਆਂ ਨੂੰ ਇੱਕੋ ਗੱਲ ਕਹਿਣੀ ਹੈ ਵੀ ਇੱਕੀ ਤਰੀਕ ਨੂੰ ਆਪਣਾ ਇੱਕੋ ਇੱਕ ਕੀਮਤੀ ਵੋਟ ਹੈ ਜੋ ਉਹ ਝਾੜੂ ਦੇ ਨਿਸ਼ਾਨ ਤੇ, ਜਿੰਨੇ ਵੀ ਝਾੜੂ ਦੇ ਕੈਂਡੀਡੇਟ ਸਾਰਿਆਂ ਨੂੰ ਕਾਮਯਾਬ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਂਸਲ ਸਾਹਿਬ।
ਸੋ ਐਮਐਲਏ ਸਾਹਿਬ, ਮੈਂ ਘੱਗਾ ਵਾਸੀਆਂ ਨੂੰ ਤੇ ਤੁਹਾਨੂੰ ਇੱਕ ਵਧਾਈ ਦੇਣੀ ਚਾਹੁੰਦਾ ਕਿ ਸਾਡੇ ਜੋ ਕਿ ਸਾਡੇ ਸਾਬਕਾ ਪ੍ਰਧਾਨ ਮਿਨਿਸਟਰ ਬਾਂਸਲ ਜੀ ਦਾ ਵਾਰਡ ਹੈ, ਦੋ ਨੰਬਰ ਵਾਰਡ, ਉਸ ਤੋਂ ਘੱਗੇ ਦੇ ਲੋਕਾਂ ਨੇ ਬਿਨਾਂ ਇਲੈਕਸ਼ਨ ਤੋਂ ਬਾਈ ਗੁਰੂ ਕਿੱਥੇ ਆ ਕੇ ਆ ਜਾ, ਬਾਈ ਗੁਰੀ ਸਿੱਧੂ ਨੂੰ ਬਿਨਾਂ ਇਲੈਕਸ਼ਨ ਤੋਂ ਸਰਬਸੰਮਤੀ ਦੇ ਨਾਲ ਜਿਤਾ ਦਿੱਤਾ ਹੈ। ਬਾਈ ਨੂੰ ਮੈਂ ਵਧਾਈਆਂ ਦਿੰਦਾ ਤੇ ਐਮਐਲਏ ਸਾਹਿਬ ਨੂੰ ਤੇ ਬਾਂਸਲ ਸਾਹਿਬ ਨੂੰ ਵਧਾਈਆਂ ਦਿੰਦਾ ਕਿ ਤੁਹਾਡੇ ਵਾਰਡ ਵਾਸਤੇ ਬੜੀ ਵੱਡੀ ਮਾਣ ਦੀ ਗੱਲ ਹੈ ਕਿ ਤੁਹਾਡੀ ਵਾਰਡ ਦਾ ਐਮਸੀ ਬਿਨਾਂ VOTING ਤੋਂ ਅਨਪੋਲ ਜਿੱਤ ਕੇ ਐਮਐਲਏ ਸਾਹਿਬ ਦੀ ਝੋਲੀ ਪਾਇਆ ਵਾਰਡ ਵਾਸੀਆਂ ਨੇ। ਤੇ ਮੈਂ ਐਮਐਲਏ ਸਾਹਿਬ ਵਿਸ਼ਵਾਸ ਦਿਵਾਨਾ ਘੱਗੇ ਵੱਲੋਂ ਕਿ ਤੇਰਾਂ ਦੇ ਤੇਰਾਂ ਸੀਟਾਂ ਘੱਗੇ ਵਾਲਿਆਂ ਨੇ ਇੱਕ ਤਹੱਈਆ ਕਰ ਲਿਆ ਹੈ ਕਿ ਝਾੜੂ ਦੀ ਸਰਕਾਰ ਤੇ ਐਮਐਲਏ ਸਾਹਿਬ ਤੁਹਾਡੇ ਝੋਲੀ ਦੇ ਵਿੱਚ ਤੇਰਾਂ ਦੇ ਤੇਰਾਂ ਸੀਟਾਂ ਜਿੱਤ ਕੇ ਪਾਵਾਂਗੇ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਰਣਜੀਤ ਸਿੰਘ ਜੀ ਵਿਰਕ, ਪ੍ਰਧਾਨ ਟਰੱਕ ਯੂਨੀਅਨ ਪਾਤੜਾਂ, ਦੋ ਮਿੰਟ ਲਈ। ਸਾਡੇ ਵਿਚਕਾਰ ਸਾਡੇ ਸਰਦਾਰ ਕੁਲਵੰਤ ਸਿੰਘ ਜੀ ਸੋਹਲ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਹੈ।
ਬਹੁਤ ਹੀ ਸਤਿਕਾਰਯੋਗ ਹਲਕੇ ਦੀ ਬੁਲੰਦ ਆਵਾਜ਼ ਵਿਧਾਇਕ ਹਲਕਾ ਸ਼ੁਤਰਾਣਾ ਸਰਦਾਰ ਕੁਲਵੰਤ ਸਿੰਘ ਜੀ, ਮੇਰਾ ਭਰਾ ਵਾਰਡ ਨੰਬਰ ਬਾਰਾਂ ਤੋਂ ਉਮੀਦਵਾਰ ਮਿੱਠੂ ਸਿੰਘ, ਸਮੁੱਚੀ ਆਮ ਆਦਮੀ ਪਾਰਟੀ ਘੱਗਾ ਦੀ ਟੀਮ, ਮੇਰੇ ਬਜ਼ੁਰਗ, ਮੇਰੇ ਭਰਾ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਆਪਾਂ ਸਭ ਨੂੰ ਪਤਾ ਹੈ ਕਿ ਇੱਕੀ ਤਰੀਕ ਨੂੰ ਨਗਰ ਪੰਚਾਇਤ ਘੱਗਾ ਦੀ ਜਿਹੜੀ ਮਿਊਨਿਸਪਲ ਦੀ ਚੋਣ ਹੈ, ਉਹ ਹੋਣ ਜਾ ਰਹੀ ਹੈ ਔਰ ਪਹਿਲੀ ਵਾਰ ਹੋਇਆ ਕਿ ਘੱਗੇ ਨੂੰ ਇੰਨੇ ਖੁੱਲੇ ਗੱਫੇ ਜਿਹੜੇ ਆ ਉਹ ਐਮਐਲਏ ਸਾਹਿਬ ਨੇ ਦਿੱਤੇ ਹੋਣ। ਮੇਰੇ ਤੋਂ ਪਹਿਲਾਂ ਬੋਲ ਕੇ ਗਏ ਆ ਪ੍ਰਧਾਨ ਸਾਹਿਬ, ਉਹ ਦੱਸ ਰਹੇ ਸੀ ਕਿ ਬਾਨਵੇਂ ਤੋਂ ਬਾਅਦ ਪਹਿਲੀ ਵਾਰ ਹੋਇਆ ਕਿ ਜਿਹੜੀ ਇਹ ਦੋ ਸਾਲਾਂ ਦੇ ਵਿੱਚ ਵਿੱਚ ਜੋ ਪੈਸਾ, ਜੋ ਕੰਮ ਐਮਐਲਏ ਸਾਹਿਬ ਨੇ ਕੀਤੇ ਹੈ, ਉਹ ਨਾ ਤਾਂ ਪਹਿਲਾਂ ਕੋਈ ਕਰ ਸਕਿਆ, ਮੈਨੂੰ ਲੱਗਦਾ ਹੈ ਇਹਨਾਂ ਤੋਂ ਬਿਨਾਂ ਨਾ ਕੋਈ ਕਰ ਸਕੇਗਾ। ਹੁਣ ਵਾਰੀ ਹੈ ਆਪਣੀ। ਐਮਐਲਏ ਸਾਹਿਬ ਨੇ ਆਪਣੇ ਲਈ ਕੀਤਾ ਹੈ ਔਰ ਅੱਜ ਆਪਾਂ ਨੂੰ ਲੋੜ ਹੈ ਕਿ ਆਪਾਂ ਐਮਐਲਏ ਸਾਹਿਬ ਲਈ ਕਰੀਏ ਔਰ ਮਿੱਠੂ ਸਿੰਘ ਨੂੰ ਵਾਰਡ ਨੰਬਰ ਬਾਰਾਂ ਤੋਂ ਜਿਤਾ ਕੇ ਆਪਾਂ ਐਮਸੀ ਬਣਾਈਏ, ਤਾਂ ਕਿ ਜਿਹੜੇ ਆਪਣੇ ਕੰਮ ਹੈ ਉਹ ਹੋਰ ਤੇਜ਼ੀ ਨਾਲ ਹੋ ਸਕਣ। ਚਾਹੇ ਸਿਹਤ ਦੀ ਗੱਲ ਹੋਏ, ਚਾਹੇ ਸਿੱਖਿਆ ਦੀ ਗੱਲ ਹੋਏ, ਚਾਹੇ ਪੀਣ ਵਾਲੇ ਪਾਣੀ ਦੀ ਗੱਲ ਹੋਏ, ਚਾਹੇ ਸੀਵਰੇਜ ਦੀ ਗੱਲ ਹੋਏ, ਚਾਹੇ ਪਾਰਕਾਂ ਦੀ ਗੱਲ ਹੋਏ, ਚਾਹੇ ਮੈਰਿਜ ਪੈਲਸ ਦੀ ਗੱਲ ਹੋਏ, ਜਿੱਥੇ ਜਿੱਥੇ ਵੀ ਘੱਗਾ ਟੀਮ ਐਮਐਲਏ ਸਾਹਿਬ ਕੋਲ ਆਪਣੀ ਮੰਗ ਲੈ ਕੇ ਗਈ ਹੈ, ਐਮਐਲਏ ਸਾਹਿਬ ਨੇ ਕਦੇ ਵੀ ਮਨਾ ਨਹੀਂ ਕੀਤਾ ਔਰ ਹਮੇਸ਼ਾ ਹੀ ਉਹਨੂੰ ਹਾਂ ਪੱਖੀ ਹੁੰਗਾਰਾ ਭਰ ਕੇ ਔਰ ਹਰੇਕ ਜਿਹੜਾ ਕਾਰਜ ਹੈ ਉਹਨੂੰ ਸੰਪੂਰਨ ਕਰਨ ਦਾ ਔਰ ਕੀਤੇ ਵੀ ਹੈ ਔਰ ਕਰਨ ਦਾ ਭਰੋਸਾ ਦਿੱਤਾ ਹੈ। ਮੈਨੂੰ ਪੂਰਨ ਉਮੀਦ ਹੈ ਕਿ ਆਉਣ ਵਾਲੀ ਇੱਕੀ ਤਰੀਕ ਨੂੰ ਆਪਾਂ ਸਾਰੇ ਰਲ ਕੇ ਮਿੱਠੂ ਸਿੰਘ ਨੂੰ ਔਰ ਜਿੰਨਾ ਵੀ ਘੱਗੇ ਦੀਆਂ ਤੇਰਾਂ ਦੀਆਂ ਤੇਰਾਂ ਵਾਰਡਾਂ ਨੇ, ਉਹਦੇ ਚ ਆਮ ਆਦਮੀ ਪਾਰਟੀ ਦੇ ਜਿਹੜੇ ਐਮਸੀ ਆ ਉਹਨਾਂ ਨੂੰ ਜਿਤਾਵਾਂਗੇ, ਕਿਉਂਕਿ ਜੇ ਕੋਈ ਹੋਰ ਪਾਰਟੀ ਦਾ ਜਾਂ ਕੋਈ ਹੋਰ ਜਿੱਤੇਗਾ, ਉੱਪਰ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਹਲਕੇ ਦੇ ਜਿਹੜੇ ਵਿਧਾਇਕ ਹੈ ਉਹ ਵੀ ਆਮ ਆਦਮੀ ਪਾਰਟੀ ਦੇ ਹੈ। ਆਪਣੇ ਲਈ ਬਿਹਤਰ ਇਹੀ ਹੋਏਗਾ ਕਿ ਆਪਾਂ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਮਿੱਠੂ ਸਿੰਘ ਨੂੰ ਪਾ ਕੇ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਪਾ ਕੇ ਇਹਨੂੰ ਐਮਸੀ ਬਣਾਈਏ ਔਰ ਜਿਹੜੇ ਆਪਣੇ ਕੰਮ ਹੈ ਆਪਾਂ ਉਹਨੂੰ ਤੇਜ਼ੀ ਦੇ ਨਾਲ ਹੋਰ ਵਿਕਾਸ ਕਰਾ ਸਕੀਏ ਆਪਣੇ ਘੱਗੇ ਦਾ। ਇੰਨਾ ਹੀ ਬੋਲਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਦਾ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਸਾਬਕਾ ਪ੍ਰਧਾਨ ਸਰਦਾਰ ਫਕੀਰ ਸਿੰਘ ਜੀ ਗਿੱਲ ਕੇ ਦੋ ਮਿੰਟ ਲਈ। ਸੋ ਘੱਗਾ ਵਾਸੀਓ, ਇੱਕ ਖੁਸ਼ੀ ਦੀ ਗੱਲ ਹੈ ਕਿ ਘੱਗੇ ਵਾਸਤੇ ਪੰਜਾਬ ਸਰਕਾਰ ਵੱਲੋਂ ਦੋ ਸੌ ਸੱਤ ਸਟਰੀਟ ਲਾਈਟਾਂ ਜੋ ਮਨਜ਼ੂਰ ਹੋਈਆਂ ਹੋਈਆਂ ਹਨ, ਇਲੈਕਸ਼ਨ ਤੋਂ ਬਾਅਦ ਨਾਲ ਦੀ ਨਾਲ ਉਹ ਘੱਗੇ ਦੇ ਵਿੱਚ ਲਗਾਈਆਂ ਜਾਣਗੀਆਂ। ਤੇ ਇੱਕ ਵੱਡੀ ਗੱਲ ਹੈ ਕਿ ਜਦੋਂ ਪਹਿਲਾਂ ਸਰਕਾਰਾਂ ਨੇ ਬਾਹਰਲਾ ਕੂੜਾ ਇਕੱਠਾ ਘੱਗੇ ਦੇ ਵਿੱਚ ਕੀਤਾ ਹੋਇਆ ਸੀ, ਢਾਈ ਸਾਲਾਂ ਦੇ ਵਿੱਚ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਸਾਡੇ ਐਮਐਲਏ ਸਾਹਿਬ ਦੇ ਸਹਿਯੋਗ ਨਾਲ, ਪ੍ਰਧਾਨ ਸਾਹਿਬ ਦੇ ਸਹਿਯੋਗ ਦੇ ਨਾਲ ਉਹ ਛੇ ਸੌ ਟਨ ਕੂੜਾ ਇੱਥੋਂ ਚੁਕਾ ਕੇ ਘੱਗੇ ਨੂੰ ਕਲੀਨ ਕੀਤਾ ਗਿਆ, ਜਿਸ ਦੇ ਨਾਲ ਸਾਡੇ ਘੱਗਾ ਵਾਸੀਆਂ ਨੂੰ ਵੱਡੀਆਂ ਬਿਮਾਰੀਆਂ ਤੋਂ ਨਿਜਾਤ ਦਵਾਈ ਜਾਂਦੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ ਸਾਡੇ ਐਮਐਲਏ ਸਾਹਿਬ ਦਾ ਉਰੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੇ ਇਹਨਾਂ ਨੂੰ ਵਧਾਈ ਦਿੰਦੇ ਹਾਂ ਕਿ ਬਾਰਾਂ ਨੰਬਰ ਵਾਰਡ ਚੋਂ ਅਸੀਂ ਮਿੱਠੂ ਨੂੰ ਬਹੁਤ ਜ਼ੋਰ ਸ਼ੋਰ ਨਾਲ ਜਿਤਾ ਕੇ ਤੁਹਾਡੀ ਝੋਲੀ ਪਾਵਾਂਗੇ। ਤੇ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਇੱਕ ਇੱਕ ਵੋਟ ਕੀਮਤੀ ਮਿੱਠੂ ਨੂੰ ਪਾ ਕੇ ਕਾਮਯਾਬ ਕਰੀਏ ਤੇ ਇਹ ਤੋਂ ਵੱਧ ਤੋਂ ਵੱਧ ਕੰਮ ਲਈਏ। ਮੁੰਡਾ ਨਰਮ ਹੈ, ਇਸ ਕਰਕੇ ਤੋਂ ਕੰਮ ਲਈਏ। ਇੱਕ ਹੋਰ ਐਮਐਲਏ ਸਾਹਿਬ ਨੂੰ ਖੁਸ਼ੀ ਦੀ ਗੱਲ ਦੱਸਣੀ ਚਾਹੁੰਦਾ ਕਿ ਜਿਹੜੇ ਸਾਡੇ ਸੂਏ ਵਿੱਚ ਪੱਚੀ ਸਾਲ ਹੋ ਗਏ ਪਾਣੀ ਨਹੀਂ ਆਇਆ ਸੀ, ਉਹ ਇਹਨਾਂ ਦੀ ਕਿਰਪਾ ਨਾਲ ਦੁਬਾਰੇ ਬਣ ਰਿਹਾ ਹੈ, ਨਵਾਂ ਸ਼ੁਰੂ ਹੋ ਗਿਆ ਕੰਮ।
ਸਾਡੇ ਖੇਤ ਵਾਸੀਆਂ ਨੂੰ, ਸਾਡੇ ਗੁਆਂਢੀਆਂ ਨੂੰ ਦੱਸਦਾ ਵੀ ਆਪਣਾ ਸੂਆ ਬਣਨ ਲੱਗ ਗਿਆ, ਪਟਾਈ ਸ਼ੁਰੂ ਹੋ ਗਈ, ਨਵਾਂ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਦਾ। ਤੇ ਹੁਣ ਮੈਂ ਬੇਨਤੀ ਕਰਾਂਗਾ ਬਾਈ ਤੇਜੀ ਗੁੜ ਜੀ ਨੂੰ ਕਿ ਉਹ ਵੀ ਦੋ ਮਿੰਟ ਲਈ।
ਸਾਡੇ ਬਹੁਤ ਹੀ ਸਤਿਕਾਰਯੋਗ M L A Kulwant Singh ji Bazigar, ਨਾਲ ਸਮੁੱਚੀ ਟੀਮ, ਜੇ ਨਾਂ ਲੈਣ ਲੱਗ ਗਏ ਤਾਂ ਟਾਈਮ ਲੱਗ ਜੂਗਾ। ਸਾਰੀਆਂ ਮੇਰੀਆਂ ਭੈਣਾਂ, ਮਾਤਾਵਾਂ, ਵੀਰ, ਫਤਿਹ ਬੁਲਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਮਐਲਏ ਸਾਹਿਬ, ਜਿਹੜਾ ਘੱਗਾ ਪਿੰਡ ਆ, ਇਹਦਾ ਆਪਦੇ ਆਪ 'ਚ ਇੱਕ ਇਤਿਹਾਸ ਹੈ। ਇਹ ਬਹੁਤ ਸਿਆਸੀ ਪਿੰਡ ਹੈ। ਪਹਿਲੇ ਦਿਨੋਂ ਇੱਕ ਪ੍ਰਧਾਨ ਜੀ, ਜਿਹੜਾ ਇਹ ਪਿੰਡ ਹੈ ਨਾ, ਇੱਕ ਛੋਟਾ ਜਿਹਾ ਨੂੰ ਲਾਂਭਾ ਵੀ ਹੈ ਵੀ ਇਹ ਆਪੋਜੀਸ਼ਨ 'ਚ ਚੱਲਦਾ ਰਿਹਾ ਹੁਣ ਤੱਕ। ਇਹ ਵੀ ਸੱਚਾਈ ਹੈ, ਕਿਉਂਕਿ ਪਿਛਲੇ ਸਮਿਆਂ 'ਚ ਕਮਿਊਨਿਸਟ ਪਾਰਟੀ ਦਾ ਇੱਥੇ ਮੇਰੇ ਸਾਹ ਬਹੁਤ ਪ੍ਰਭਾਵ ਰਿਹਾ। ਧਰਨੇ, ਮੁਜ਼ਾਹਰੇ, ਪੁਰਾਣੇ ਲੀਡਰ ਸੀ ਹਰਪਾਲ ਸਿੰਘ ਘੱਗਾ, ਗੁਰਬਚਨ ਸਿੰਘ ਹੋਰ। ਇਸ ਕਰਕੇ ਇੱਕੋ ਬੇਨਤੀ ਕਰਨੀ ਆ ਤੁਹਾਨੂੰ ਪਿੰਡ ਨੂੰ ਵੀ ਤੁਸੀਂ ਸਿਆਣੇ ਹੋ, ਸਿਆਸਤ ਤਾਂ ਸਾਡੇ ਵਾਲੇ ਆਲੇ ਦੁਆਲੇ ਵਾਲੇ ਪਿੰਡਾਂ ਨੇ ਸਿੱਖੀ ਆ। ਘੱਗੇ ਨੂੰ ਜੇ ਅਸੀਂ ਕਹੀਏ ਵੀ ਅਸੀਂ ਕੋਈ ਦੱਸ ਦਾਂਗੇ, ਇਹ ਅਸੀਂ ਨਹੀਂ ਦੱਸ ਸਕਦੇ। ਐਤਕੀ ਤੁਸੀਂ ਇਹ ਟੈਗ ਤੋੜਨਾ, ਆਪੋਜੀਸ਼ਨ 'ਚ ਨਹੀਂ ਚੱਲਣਾ ਤੇ ਸਾਰੀਆਂ ਪਾਰਟੀਆਂ ਦੀ ਚੋਣ ਹੈ ਇਹ, ਕਿਉਂਕਿ ਜਿਹੜੀ ਚੋਣ ਹੁੰਦੀ ਹੈ, ਐਮਸੀ ਦੀ ਚੋਣ ਹੋ ਗਈ, ਸਰਪੰਚੀ ਦੀ ਚੋਣ, ਇਹ ਕਿਸੇ ਪਾਰਟੀ ਦੀ ਨਹੀਂ ਹੁੰਦੀ। ਜਿਹੜੀ ਵਿਧਾਨ ਸਭਾ ਦੀ, ਲੋਕ ਸਭਾ ਦੀ ਚੋਣ ਹੁੰਦੀ ਹੈ, ਉਹ ਪਾਰਟੀ ਦੀ ਚੋਣ ਹੁੰਦੀ ਹੈ ਤੇ ਜਿਹੜੀ ਇਹ ਚੋਣ ਹੁੰਦੀ ਹੈ, ਭਾਈਚਾਰੇ ਦੀ ਚੋਣ ਹੁੰਦੀ ਹੈ। ਇਸ ਕਰਕੇ ਤੁਸੀਂ ਸਾਰੇ ਪਾਰਟੀਆਂ ਦੇ ਬੈਠੇ ਹੋ, ਇਹ 'ਚ ਤੁਹਾਡਾ ਬੈਨੀਫਿਟ ਹੈ। ਕੰਮ ਤਾਂ ਗਿਣਾ ਤੇ ਨੰਦ ਲਾਲ ਨੇ, ਸ਼ਾਇਦ ਕੋਈ ਉਹ ਕੰਮ ਰਹਿ ਗਿਆ ਹੋਵੇ। ਪ੍ਰਧਾਨ ਜੀ ਦੱਸ ਕੇ ਗਏ ਨੇ ਕਿੱਡਾ ਵੱਡਾ ਕੰਮ ਆ ਸੂਏ ਦਾ। ਜਦੋਂ ਤੁਹਾਡੇ ਸੂਏ ਚੱਲ ਪਏ ਤਾਂ ਜਿਹੜਾ ਧਰਤੀ ਦਾ ਆਪਣਾ ਹੇਠਲਾ ਪਾਣੀ ਰੋਜ਼ ਹੇਠਾਂ ਜਾ ਰਿਹਾ, ਉਹ ਬਚੂਗਾ। ਕਿੱਡਾ ਵੱਡਾ ਕੰਮ ਹੈ। ਕੋਈ ਤੁਸੀਂ ਕਿਸਾਨੀ ਨਾਲ ਸੰਬੰਧਿਤ ਬੈਠੇ ਹੋ ਬੰਦੇ, ਕੋਈ ਇੱਕ ਬੰਦਾ ਵੀ ਮੈਨੂੰ ਦੱਸੇ ਜੇ ਕਿਸੇ ਨੇ ਰਾਤ ਨੂੰ ਕੋਈ ਜਾਂ ਕਣਕ ਭਰੀ ਹੋਵੇ ਜਾਂ ਜੀਰੀ, ਦਿਨੇ ਲਾਈਟ ਚੱਲੀ ਹੈ ਚੌਵੀ ਘੰਟੇ, ਜਦੋਂ ਮਰਜ਼ੀ ਤੁਸੀਂ ਜਾ ਕੇ ਬਟਨ ਦੱਬ ਲਓ। ਬਾਕੀ ਜਿਹੜੀ ਤਿੰਨ ਸੌ ਯੂਨਿਟ ਮਾਫ ਕਰੀ ਹੈ, ਉਹ 'ਚ ਵੀ ਕੋਈ ਪੱਖਪਾਤ ਨਹੀਂ ਕਰਿਆ, ਚਾਹੇ ਕੋਈ ਐਸਸੀ ਹੈ, ਬੀਸੀ ਹੈ, ਜਨਰਲ ਆ, ਜਿਹੜਾ ਲੋੜਵੰਦ ਹੈ ਉਹ ਵੀ ਸਾਰਿਆਂ ਨੂੰ ਬਿਜਲੀ ਹੈ ਜਿਹੜੀ ਉਹ ਫ੍ਰੀ ਮਿਲਦੀ ਹੈ। ਇਸ ਕਰਕੇ ਭਰਾਵੋ ਬੇਨਤੀ ਹੈ, ਕੁਛ ਮਾਧਵ ਜੀ ਨੇ ਵੀ ਗੱਲ ਕਹੀ ਹੈ ਵੀ ਪਾਟੋ ਨਾ ਆਪਸ ਚ ਇਕੱਠੇ ਹੋ ਕੇ ਚੱਲੋ, ਕਿਉਂਕਿ ਆਨੰਦ ਲਾਲ ਖੜੇ, ਇਹ ਵੀ ਟਿਕਟ ਦਾ ਦਾਅਵੇਦਾਰ ਸੀ, ਇਹਦਾ ਤਿਆਗ ਦੇਖ ਲਓ ਕਿੱਡਾ ਬੜਾ।
ਨਰੇਸ਼ ਜੀ ਨੇ ਤਿਆਗ ਕਰਿਆ। ਮੈਂ ਤੋਂ ਪਹਿਲਾਂ ਗੱਲ ਕਰੀ ਆ, ਮਹਾ ਪ੍ਰਧਾਨ ਜੀ, ਇਹ ਬਹੁਤ ਵੱਡੀ ਸਿਆਣਪ ਆ ਤੁਹਾਡੀ। ਗੁਰਜੰਟ ਸਿੰਘ ਸਰਪੰਚ ਖੜਿਆ, ਅਸੀਂ ਇਹਨੂੰ ਕਿਹਾ ਵੀ ਵੀ ਐਤਕੀ ਇਲੈਕਸ਼ਨ ਲੜ ਸਰਪੰਚੀ ਦੀ, ਕਹਿੰਦਾ ਨਾ ਬੰਦਾ ਖੜਾਵਾਂਗੇ, ਆਪ ਨਹੀਂ ਲੜਦੇ, ਅਸੀਂ ਸੇਵਾ ਕਰ।
ਪਾਤੀ ਮੇਲ ਮੇਲ ਪਾਤੀ। ਮੈਂ ਕਹਿੰਦਾ ਸੀ ਜਿਹੜੀ ਬੂਟੇ ਵਾਲੀ ਫੋਟੋ ਹੈ ਜੇ ਥੋੜੀ ਜਿਹੀ ਵੱਡੀ ਕਰਦੇ ਗਿਆਰਾਂ
ਇਹ ਵੀ ਵੱਡਾ ਤਿਆਗ ਆ। ਨਹੀਂ ਆਮ ਤੌਰ ਤੇ ਆਪਾਂ ਦੇਖਦੇ ਆ, ਅਗਲਾ ਕਹਿੰਦਾ ਮੈਂ ਨਹੀਂ ਕੁਰਸੀ ਛੱਡਦਾ, ਵੀ ਜਿਹੜਾ ਕੁਛ ਹੋਊਗਾ ਦੇਖੀ।
ਜੇ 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 ਹੋਊਗੀ ਕੱਲੀ ਭੇਜ ਦੇ ਬਸ।
ਇਹ ਵੀ ਤੁਹਾਡੀ ਤਿਆਗ ਦੀ ਭਾਵਨਾ। ਪ੍ਰਧਾਨ ਜੀ ਬੈਠੇ ਨੇ, ਨੰਦ ਲਾਲ ਜੀ ਬੈਠੇ ਨੇ। ਮਿੱਠੂ ਦੇ ਪਰਿਵਾਰ ਦੀ ਗੱਲ ਕਰੀਏ, ਇਹ ਵੀ ਨਾਮੀ ਪਰਿਵਾਰ ਆ। ਪਹਿਲਾਂ ਇਹਨਾਂ ਦੇ ਫਾਦਰ ਸਾਹਿਬ ਵੀ ਸਿਆਸੀ ਤੌਰ ਤੇ ਸਰਗਰਮ ਰਹੇ ਨੇ, ਬਚਨ ਸਿੰਘ ਜੀ ਪਹਿਲਵਾਨ, ਉਹਨਾਂ ਦਾ ਬੇਟਾ ਵੀ ਰਿਹਾ ਇਹਨਾਂ ਦਾ ਵੱਡਾ ਬ੍ਰਦਰ। ਤੇ ਮਿੱਠੂ ਦੀ ਜਿੰਨੀ ਨਿਮਰਤਾ, ਰਾਜਨੀਤੀ ਤੇ ਨਿਮਰਤਾ ਦਾ ਆਪਸ ਵਿੱਚ ਬਹੁਤ ਸੁਮੇਲ ਹੈ। ਮੈਂ ਕਿਸੇ ਇੰਨੇ ਬੰਦੇ 'ਚ ਨਿਮਰਤਾ ਨਹੀਂ ਦੇਖੀ ਹੋਈ। ਮਿੱਠੂ ਨਿਮਰਤਾ ਦਾ ਪੁੰਜ ਆ, ਇਹ ਕੋਈ ਪੈਰ ਨਹੀਂ ਛੱਡੂਗਾ, ਵਧੀਆ ਬੰਦਾ ਇਹ। ਮੈਂ ਤਾਂ ਤੁਹਾਡੇ ਨਾਲ ਸਿੱਧੀ ਗੱਲਾਂ ਕਰਨੀਆਂ ਨੇ, ਕੰਮ ਤਾਂ ਨੰਦ ਲਾਲ ਨੇ ਗਿਣਾਤੀ ਵੀ ਇਹਨੂੰ ਇੱਕ ਮੌਕਾ ਤੁਸੀਂ ਜ਼ਰੂਰ ਦਿਓ। ਮਿੱਠੂ ਨੂੰ ਜਿਵੇਂ ਕਹੋਗੇ ਉਵੇਂ ਮੋੜ ਦਾਂਗੇ। ਐਮਐਲਏ ਸਾਹਿਬ ਦੇ ਵੀ ਨੇੜੇ ਆ, ਜਿੰਨੇ ਵੀ ਤੁਸੀਂ ਭਰਾ ਆਏ ਹੋ, ਬਹੁਤ ਬੁਲਾਰੇ ਬੋਲ ਗਏ, ਸਾਰਿਆਂ ਨੇ ਇੱਕੋ ਬੇਨਤੀ ਕਰੀ ਹੈ ਵੀ ਤੁਸੀਂ ਭਾਈਚਾਰੇ ਤੌਰ ਤੇ, ਪਾਰਟੀ ਤੌਰ ਤੇ ਵੋਟਾਂ ਪਾਓ। ਘੱਗੇ ਦੇ ਜਿੰਨੇ ਕੰਮ ਹੋਏ ਨੇ, ਇਹ ਤੋਂ ਦੁੱਗਣੇ ਕੰਮ ਆਪਣੇ ਐਮਐਲਏ ਸਾਹਿਬ ਹੋਰ ਕਰਵਾ ਕੇ ਦੇਣਗੇ। ਸੜਕ ਦੀ ਗੱਲ ਕਰੀਏ, ਨੰਦ ਲਾਲ ਤੇ ਤਾਂ ਅੱਜ ਗੱਲ ਕਰੀਏ, ਐਮਐਲਏ ਸਾਹਿਬ ਨੇ ਇੱਕ ਸਾਲ ਪਹਿਲਾਂ ਘੱਗੇ ਤੋਂ ਦਫ਼ਤਰੀ ਵਾਲਾ ਸੜਕ ਪਾ ਕੇ ਭੇਜਤੀ। ਇੱਕ ਸਾਲ ਪਹਿਲਾਂ ਨਗਰ ਕੌਂਸਲ 'ਚ ਬੈਠੇ ਸੀ ਐਮਐਲਏ ਸਾਹਿਬ, ਕਹਿੰਦੇ ਵੀ ਸੜਕਾਂ ਦੱਸੋ ਕਿਹੜੀਆਂ ਕਿਹੜੀਆਂ ਬਣਨ ਵਾਲੀਆਂ ਨੇ। ਅਸੀਂ ਵੀ ਗਏ ਹੋਏ ਸੀ ਪੰਜ ਚਾਰ ਸਰਪੰਚ ਉੱਥੇ। ਅਸੀਂ ਉੱਥੇ ਇਹ ਗੱਲ ਕਰੀ ਵੀ ਜਿਹੜੇ ਇੱਕੇ ਬਾਹਰ ਹੈਗਾ ਜਿਹੜਾ ਘੱਗੇ ਤੋਂ ਦਫ਼ਤਰੀ ਵਾਲਾ, ਐਮਐਲਏ ਸਾਹਿਬ ਨੇ ਸਾਡੇ ਸਾਹਮਣੇ ਪਾ ਕੇ ਭੇਜਿਆ। ਇਹ ਤਾਂ ਵਿੱਚ ਮੋਦੀ ਸਰਕਾਰ ਨੇ ਪੈਸੇ ਰੋਕ ਲਏ ਸੀ, ਉਹਦੇ ਕਰਕੇ ਡਿੱਕਾ ਲੱਗ ਗਿਆ। ਬਹੁਤ ਜਲਦੀ ਹੈ ਜਿਹੜੀ ਤੁਹਾਡੀ ਇਹ ਸੜਕ ਵੀ ਬਣੂਗੀ। ਬਾਕੀ ਕੰਮਕਾਰ ਤੋਂ ਤੁਹਾਡੇ ਆਪਣੇ ਚੱਲਦੇ ਹੀ ਰਹਿੰਦੇ ਨੇ। ਇਹ ਤਾਂ ਕਦੇ ਹੋ ਹੀ ਨਹੀਂ ਸਕਦਾ ਵੀ ਸੌ ਪਰਸੈਂਟ ਕੰਮ ਹੋ ਜਾਣ, ਕੋਈ ਕੰਮ ਰਹਿ ਵੀ ਜਾਂਦੇ ਨੇ, ਪਰ ਕੰਮ ਬਹੁਤ ਹੋਏ ਨੇ ਘੱਗੇ ਦੇ, ਜਿਵੇਂ ਇਹਨਾਂ ਨੇ ਗਿਣਾਏ ਨੇ। ਮੈਰਿਜ ਪੈਲਸ ਬਣ ਗਿਆ, ਸਕੂਲ ਬਣ ਗਿਆ, ਸੀਵਰੇਜ ਪਾਤਰਾਂ ਨਹੀਂ ਪਿਆ ਘੱਗੇ ਪਹਿਲਾਂ ਮਨਜ਼ੂਰ ਹੋ ਗਿਆ। ਇਹ ਐਮਐਲਏ ਸਾਹਿਬ ਇਹ ਗੱਲ ਦੇ ਵਧਾਈ ਦੇ ਪਾਤਰ ਨੇ, ਤੁਹਾਡੇ ਸਾਰੇ ਕੰਮ ਕਰਨਗੇ। ਇੱਕੋ ਬੇਨਤੀ ਹੈ ਸਾਰੀ ਸੰਗਤ ਨੂੰ ਵੀ ਵੱਧ ਤੋਂ ਵੱਧ ਮਿੱਠੂ ਸਿੰਘ ਨੂੰ ਵੋਟਾਂ ਪਾ ਕੇ ਜਿਤਾਓ। ਸਾਰੀ ਸੰਗਤ ਦਾ ਧੰਨਵਾਦ। ਸੋਹਲ ਸਾਹਿਬ ਦਾ, ਆਪਣੇ ਗਿੱਲ ਸਾਹਿਬ ਬੈਠੇ ਨੇ, ਤਾਂ ਸਾਰੇ ਪ੍ਰਧਾਨ ਇਕੱਠੇ ਹੋ ਗਏ, ਮੌਜੂਦਾ ਪ੍ਰਧਾਨ ਬੈਠ ਗਿਆ। ਹੁਣ ਤਾਂ ਯਾਰ ਤੁਹਾਡੇ ਵੀ ਹਲਕਾ ਨੀਤੀ ਹੋ ਗਈ। ਇਸ ਕਰਕੇ ਬੇਨਤੀ ਹੈ ਵੀ ਸਾਰੇ ਜੱਚ ਜੋ, ਲੱਗਦਾ ਵੀ ਠੀਕ ਰਹੂਗਾ ਕੰਮ। ਤੁਸੀਂ ਦਓਗੇ ਸਾਨੂੰ ਵਧਾਈਆਂ ਸਾਰਿਆਂ ਨੂੰ, ਐਮਐਲਏ ਸਾਹਿਬ ਤੁਹਾਨੂੰ ਵਧਾਈਆਂ ਮਿਲਣਗੀਆਂ ਸਾਰੀ। ਹਾਂ ਜੀ, ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਚੇਅਰਮੈਨ ਸਾਹਿਬ। ਜਿਵੇਂ ਤੇਜੀ ਬੋਰਡ ਜੀ ਨੇ ਗੱਲ ਕਹੀ ਮਿੱਠੂ ਦੇ ਪਰਿਵਾਰ ਦੀ, ਐਮਐਲਏ ਸਾਹਿਬ ਸਾਡੇ ਸਤਿਕਾਰਯੋਗ ਤਾਇਆ ਜੀ ਸਵਰਗਵਾਸੀ ਸਰਦਾਰ ਬਚਨ ਸਿੰਘ ਜੀ ਖੱਤਰੀ ਵਾਲਾ, ਜਿਨ੍ਹਾਂ ਦਾ ਇੱਕ ਨਾਮ ਸੀ ਆਪਣੇ ਸਮੇਂ ਦੇ ਵਿੱਚ। ਅੱਜ ਵੀ ਲੋਕ ਅਗਰ ਧੀਆਂ ਭੈਣਾਂ ਦਾ ਕੋਈ ਰੌਲਾ ਹੁੰਦਾ ਤਾਂ ਉਹਨਾਂ ਨੂੰ ਬੜੇ ਹੱਕ ਦੇ ਨਾਲ ਯਾਦ ਕਰਦੇ ਨੇ। ਪੂਰੇ ਹਲਕੇ ਦੇ ਵਿੱਚ ਗੱਲ ਹੁੰਦੀ ਸੀ, ਅਗਰ ਕਿਸੇ ਦੀ ਧੀ ਭੈਣ ਦੁਖੀ ਹੁੰਦੀ ਸੀ ਤਾਂ ਤਾਇਆ ਜੀ ਬਿਨਾਂ ਭੇਦਭਾਵ ਤੋਂ ਉਹਦੇ ਨਾਲ ਜਿਸ ਤਰ੍ਹਾਂ ਸੀ ਬਿਨਾਂ ਤਿਆਰ ਹੋਏ ਉਹਦੇ ਨਾਲ ਤੁਰ ਪਾਉਂਦੇ ਸੀ ਤੇ ਉਹ ਮਸਲਾ ਹੱਲ ਕਰਕੇ ਉਸ ਧੀ ਭੈਣ ਨੂੰ ਸੁਖੀ ਵਸਾਉਣ ਦਾ ਜੋ ਵਾਅਦਾ ਕਰਕੇ ਆਉਂਦੇ ਸੀ ਉਸ ਨੂੰ ਪੂਰਾ ਕਰਦੇ ਸੀ। ਅਤੇ ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਬੜੇ ਤਕੜੇ ਟੂਰਨਾਮੈਂਟ ਘੱਗੇ ਦੇ ਵਿੱਚ ਕਰਵਾਏ, ਜਿਨ੍ਹਾਂ ਦਾ ਜੋ ਬਹੁਤ ਵੱਡਾ ਮਾਣ ਸੀ। ਆਪਣੀ ਸਰਕਾਰ ਦੇ ਟਾਈਮ ਵਿੱਚ ਉਹਨਾਂ ਦੇ ਘਰ ਬੜੇ ਬੜੇ ਮੰਤਰੀ, ਬੜੇ ਬੜੇ ਸਾਰੇ ਐਮਐਲਏ ਦਾ ਆਣਾ ਜਾਣਾ ਸੀ। ਉਸੇ ਲੀਹ ਤੇ ਚੱਲਦੇ ਹੋਏ ਅੱਜ ਮਿੱਠੂ ਬਾਈ ਨੇ ਵੀ ਇਹ ਤਹੱਈਆ ਕੀਤਾ ਕਿ ਮੈਂ ਉਸੇ ਸੇਵਾ ਨੂੰ ਬਰਕਰਾਰ ਰੱਖਦੇ ਹੋਏ ਰਾਜਨੀਤੀ ਦੇ ਵਿੱਚ ਇਹਨਾਂ ਦਾ ਕੋਈ ਸ਼ੌਂਕ ਨਹੀਂ ਸੀ ਆਉਣ ਦਾ, ਪਰ ਘੱਗੇ ਦੇ ਵਿੱਚ ਉਹ ਸੇਵਾ ਨੂੰ ਬਰਕਰਾਰ ਦੇ ਰੱਖਣ ਲਈ ਇਹਨਾਂ ਨੇ ਉਸੇ ਨਕਸ਼ੇ ਕਦਮ ਤੇ ਚੱਲਣ ਦਾ ਜੋ ਪ੍ਰਣ ਕੀਤਾ ਹੈ। ਸੋ ਹੁਣ ਆਪਾਂ ਨੇ ਇਸ ਇਸ ਪ੍ਰਣ ਨੂੰ ਪੂਰਾ ਕਰਨਾ ਇੱਕੀ ਤਰੀਕ ਨੂੰ। ਸੋ ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਕੁਲਵੰਤ ਸਿੰਘ ਜੀ ਸੋਹਲ, ਉਹ ਆਈਆਂ ਸੰਗਤਾਂ ਦਾ ਧੰਨਵਾਦ ਵੀ ਕਰਨਗੇ ਤੇ ਬਾਈ ਵਾਸਤੇ ਇੱਕ ਵੋਟਾਂ ਨੂੰ ਅਪੀਲ ਵੀ ਕਰਨਗੇ। ਕੁਲਵੰਤ ਸਿੰਘ ਜੀ ਸੋਹਲ।
ਸਾਰੇ ਹੀ ਸਾਡੇ ਨਗਰ ਘੱਗਾ ਤੋਂ ਪਹੁੰਚੇ ਵੱਡੇ ਬਜ਼ੁਰਗ, ਨੌਜਵਾਨ, ਮੇਰੀਆਂ ਮਾਤਾਵਾਂ, ਭੈਣਾਂ ਤੇ ਛੋਟੇ ਬੱਚੇ, ਪਹਿਲਾਂ ਫਤਿਹ ਅਰਜ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਡੇ ਵੀਰ ਸਰਦਾਰ ਕੁਲਵੰਤ ਸਿੰਘ ਐਮਐਲਏ, ਜਿਨ੍ਹਾਂ ਦੀ ਸੋਚ ਉੱਚੀ ਸੋਚ ਨੂੰ ਲੈ ਕੇ ਚੱਲੇ ਨੇ, ਮੈਨੂੰ ਵੀ ਇਹਨਾਂ ਨਾਲ ਮਿਲ ਕੇ ਬੈਠਣ ਦਾ ਮਾਣ ਹਾਸਲ ਹੈ, ਕਿਉਂਕਿ ਜਦੋਂ ਕੰਮ ਕਰਨ ਦੀ ਕਿਸੇ 'ਚ ਇੱਛਾ ਹੋਵੇ ਹਲਕੇ ਪ੍ਰਤੀ, ਨਗਰ ਪ੍ਰਤੀ, ਉਹ ਮਾਣ ਹੁੰਦਾ। ਇਸ ਕਰਕੇ ਜਿਸ ਪਰਿਵਾਰ 'ਚ ਮੈਂ ਪਹੁੰਚਿਆ, ਇਹ ਮੇਰਾ ਨਾਨਕਾ ਪਰਿਵਾਰ ਹੈ। ਵੈਸੇ ਐਮਐਲਏ ਸਾਹਿਬ, ਮੇਰੀ ਬੇਨਤੀ ਹੈ ਤੁਹਾਨੂੰ, ਨਗਰ ਖੇੜਾ ਘੱਗਾ ਜਿਹੜਾ ਨਾ, ਬਸ ਜੇ ਤੁਸੀਂ ਇਹਦਾ ਸਾਥ ਤੇ ਪਿਆਰ ਲੈ ਲਿਆ, ਹਲਕਾ ਸ਼ੁਤਰਾਣਾ ਨਹੀਂ ਤੁਸੀਂ ਛੱਡੋਗੇ। ਇਸ ਨਗਰ ਤੇ ਮਾਣ ਹੈ ਮੈਨੂੰ। ਇਸ ਨਗਰ ਨੇ ਦੋ ਹਜ਼ਾਰ ਪੰਜ ਤੋਂ ਮੇਰੀ ਵਾਈਫ ਪਰਮਿੰਦਰ ਕੌਰ ਰਿੰਪਲ ਤਿੰਨ ਵਾਰੀ ਆਪੋਜੀਸ਼ਨ 'ਚ, ਸਾਡੇ ਮਾਮਾ ਜੀ ਤੇਜੀ ਜੀ ਕਹਿ ਕੇ ਗਏ ਨੇ, ਉਹ ਸੱਚ ਕਹਿ ਕੇ ਗਏ ਨੇ ਵੀ ਇਹ ਨਗਰ ਸਰਕਾਰਾਂ ਦੇ ਵਿਰੁੱਧ ਹੀ ਚੱਲਦਾ ਹੈ। ਅੱਜ ਇਹ ਸੋਨੂੰ ਮਾਣ ਹਾਸਲ ਹੈ ਜਿਹੜੇ ਸਾਰੀਆਂ ਪਾਰਟੀਆਂ ਦੇ ਪ੍ਰਧਾਨ, ਐਮਸੀ ਇਸ ਚੋਣ ਮੁਹਿੰਮ, ਚਾਹੇ ਮੈਂ ਕਾਂਗਰਸ ਪਾਰਟੀ 'ਚ ਹਾਂ, ਪਰ ਬਾਈ ਦੀ ਸੋਚ ਨੂੰ, ਇਹਨਾਂ ਦੇ ਚੰਗੇ ਕੰਮਾਂ ਨੂੰ ਦੇਖਦੇ ਹੋਏ ਮੈਂ ਇਸ ਚੋਣ ਮੁਹਿੰਮ 'ਚ ਤੁਹਾਡਾ ਪਾਰਟੀ ਤੋਂ ਵੱਖ ਹੋ ਕੇ ਸਦਾ ਸਾਥ ਦਊਂ, ਤਨ ਮਨ ਧਨ ਤੋਂ।
ਕਿਉਂਕਿ ਸਾਡੇ ਮਾਮਾ ਜੀ ਮਿੱਠੂ ਸਿੰਘ, ਸਾਡੇ ਨਾਨਾ ਜੀ ਹੁੰਦੇ ਸੀ ਸਰਦਾਰ ਬਚਨ ਸਿੰਘ, ਉਹਨਾਂ ਦੇ ਘਰ ਵੀ ਮੈਂ ਉਸ ਟਾਈਮ ਉੱਨੀ ਸੌ ਪਚਾਨਵੇਂ ਵਿੱਚ ਇੱਥੇ ਵਿਆਹ ਵਿਆਹ ਕੇ ਲਿਆਂਦਾ ਗਿਆ ਬੀਬੀ ਪਰਵਿੰਦਰ ਨੇ, ਤੇ ਇਸ ਕਰਕੇ ਉਦੋਂ ਸਰਦਾਰ ਬਾਦਲ ਸਾਹਿਬ ਇਸ ਘਰ 'ਚ ਆਇਆ ਕਰਦੇ ਸੀ। ਬਾਦਲ ਸਾਹਿਬ ਜੀ ਦੇ ਬਰਾਬਰ ਸਟੇਜ ਤੇ ਕੁਰਸੀ ਸਾਡੇ ਨਾਨਾ ਜੀ ਬਚਨ ਸਿੰਘ ਦੀ ਡਹਿੰਦੀ ਹੁੰਦੀ ਸੀ। ਮਾਣ ਸੀ ਨਗਰ ਨੂੰ ਉਹਨਾਂ ਤੇ, ਉਹਨਾਂ ਦੀ ਭਲਵਾਨੀ ਤੇ, ਜੋ ਉਹਨਾਂ ਨੇ ਚੰਗੇ ਕੰਮ ਇਸ ਨਗਰ ਲਈ ਕੀਤੇ। ਮੇਰੇ ਤੇ ਬੜਾ ਆਸ਼ੀਰਵਾਦ ਰੱਖਿਆ। ਉਸ ਤੋਂ ਬਾਅਦ ਉਹਨਾਂ ਦੀ ਡੈਥ ਤੋਂ ਬਾਅਦ ਤਿੰਨ ਇਹ ਇਹ ਸਾਡੇ ਮਾਮਾ ਜੀ ਮਿੱਠੂ ਸਿੰਘ, ਬਿੱਲੂ ਸਿੰਘ, ਇਹਨਾਂ ਨੇ ਮੇਰਾ ਸਾਰੀਆਂ ਚੋਣਾਂ ਦੇ ਵਿੱਚ ਸਾਥ ਦਿੱਤਾ ਹੈ। ਇਸ ਕਰਕੇ ਮੇਰੇ ਨਗਰ ਨਿਵਾਸੀਆਂ ਨੂੰ, ਮੇਰੀਆਂ ਮਾਤਾਵਾਂ ਨੂੰ, ਬਜ਼ੁਰਗਾਂ ਨੂੰ ਮੇਰੀ ਬੇਨਤੀ ਹੈ, ਜਿਵੇਂ ਮੇਰਾ ਸਾਥ ਦਿੱਤਾ ਨਾ, ਇਸ ਵਾਰ ਇਹ ਸਮਝ ਲਓ ਸਾਰਿਆਂ ਨੇ ਮਿੱਠੂ ਮਾਮਾ ਜੀ ਦਾ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਥ ਦੇਣਾ, ਜਿਤਾ ਕੇ ਭੇਜਣਾ, ਮੇਰੀ ਦਿਲੋਂ ਅਪੀਲ ਹੈ ਤੁਹਾਨੂੰ। ਤੇ ਰਹੀ ਗੱਲ ਤਿਆਗ ਦੀ, ਇਸ ਕਰਕੇ ਹੀ ਬਾਈ ਦੀ ਸੋਚ ਨੂੰ ਲੈ ਕੇ ਮੈਂ ਵੀ ਆਪਣੀ ਪਾਰਟੀ ਵੱਲੋਂ ਤਿਆਗ ਦੇ ਕੇ ਬੂਟਾ ਸਿੰਘ ਦਾ ਸਾਥ ਦਿੱਤਾ ਹੈ। ਤਨੋਂ ਮਨੋਂ ਧਨੋਂ ਉਹਦੇ ਨਾਲ ਆ, ਬਲਦੇਵ ਬੇਦੀ ਜੀ ਉਹਨਾਂ ਦੇ ਨਾਲ ਆ, ਮਿੱਠੂ ਜੀ ਨੇ ਸਾਰੀ ਟੀਮ ਦਾ ਮੈਂ ਦਿਲ ਤਨੋਂ ਮਨੋਂ ਸਾਥ ਦਊਂਗਾ। ਬਾਈ ਜੀ ਨੂੰ ਮੇਰੇ ਵੱਲੋਂ ਲਾਂਭਾ ਨਹੀਂ ਆਊਗਾ। ਦੂਜੀ ਬੇਨਤੀ ਇਹ ਹੈ, ਆਹ ਹਰਪਾਲ ਕੌਰ ਹੈ, ਇਹ ਸਾਡੇ ਨਾਲ ਆਪੋਜੀਸ਼ਨ 'ਚ ਅਸੀਂ ਰਹੇ ਹਾਂ ਇਹਦੇ ਨਾਲ, ਪਰ ਲੜ ਵੀ ਲੈਂਦੇ ਤੇ ਨੋਕ ਝੋਕ ਵੀ ਕਰ ਲੈਂਦੇ ਤੇ, ਪਰ ਭੂਆ ਜੀ ਦੇ ਆਖੇ ਲੱਗ ਜਾਂਦੇ ਸੀ ਫੇਰ ਵੀ। ਇਹਦਾ ਵੀ ਭਾਈ ਸਾਰੇ ਸਾਥ ਦਿਓ। ਰਹੀ ਗੱਲ ਤਿਆਗ ਦੀ ਆ ਜਿਹੜੀ ਕਹਿੰਦੇ ਹੋ, ਤਿਆਗ ਸਭ ਤੋਂ ਵੱਡਾ ਤਿਆਗ ਆ ਜਿੱਥੇ ਨੰਦ ਲਾਲ ਜੀ ਦਾ। ਮੈਂ ਆਪ ਸੁਣਿਆ ਐਮਐਲਏ ਸਾਹਿਬ ਨੇ ਇਹਦੇ ਕਾਗਜ਼ ਆਪ ਭਰ ਕੇ, ਆਪ ਸਾਈਨ ਕਰਕੇ ਇਹਦੇ ਕਾਗਜ਼ ਭਰੇ ਵੀ ਇਹਨੂੰ ਟਿਕਟ ਦੇਣੀ ਆ, ਪਰ ਨਹੀਂ, ਇਹਨਾਂ ਦੀ ਸੋਚ, ਇਹਨੇ ਜੋ ਤਿਆਗ ਦਿੱਤਾ ਹੈ, ਮੈਂ ਧੰਨ ਆ ਇਸ ਬੰਦੇ ਦੇ ਵੀ ਇਹਨੇ ਆਪਣੀਆਂ ਦੋ ਟਿਕਟਾਂ ਛੱਡ ਕੇ ਦੂਜਿਆਂ ਨੂੰ ਆਪਣੀ ਟਿਕਟ ਦੇ ਕੇ, ਇਹ ਮਾਣ ਵੀ ਕਿਸੇ ਨੂੰ ਹੀ ਹਾਸਲ ਹੁੰਦਾ ਹੈ। ਜੇ ਐਮਐਲਏ ਸਾਹਿਬ ਨੂੰ ਪਿਆਰ ਦੀ ਆਪ ਸਾਈਨ ਕਰਕੇ ਇਹਦੇ ਕਾਗਜ਼ ਭਰੇ ਸੀ, ਇਹਨੂੰ ਪਤਾ ਵੀ ਨਹੀਂ ਸੀ, ਪਰ ਇਸ ਤਿਆਗ ਦੀ ਇਹ ਮੂਰਤੀ ਤੁਹਾਡੇ ਸਾਹਮਣੇ ਖੜੀ ਹੈ। ਸਾਡੇ ਨਰੇਸ਼ ਬਾਂਸਲ ਜੀ, ਅਸੀਂ ਸਾਰਿਆਂ ਨੇ ਰਲ ਕੇ ਕਮੇਟੀ 'ਚ ਕੰਮ ਕੀਤਾ ਨਗਰ ਲਈ, ਨਗਰ ਦੀ ਭਲਾਈ ਲਈ ਸਦਾ ਤਿਆਰ ਹਾਂ, ਰਹਾਂਗੇ, ਜਿੱਥੇ ਮਰਜ਼ੀ ਕਹੋ ਖੜੇ ਹਾਂ ਤੁਹਾਡੇ ਨਾਲ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਬੇਨਤੀ ਫੇਰ ਕਰਦਾ, ਮੇਰੀਆਂ ਮਾਤਾਵਾਂ ਬੈਠੀਆਂ ਨੇ ਜੀ, ਐਮਐਲਏ ਸਾਹਿਬ, ਬਜ਼ੁਰਗ ਬੈਠੇ ਨੇ, ਨੌਜਵਾਨ ਬੈਠੇ ਨੇ, ਮੇਰੇ ਲਈ ਸਾਰਾ ਨਗਰ ਜਿੰਨੀਆਂ ਇਲੈਕਸ਼ਨਾਂ ਲੜੀਆਂ ਦਿਲ ਤੋਂ ਦੁਆਵਾਂ ਤੇ ਮਾਵਾਂ ਦਾ ਪਿਆਰ, ਬਜ਼ੁਰਗਾਂ ਦਾ ਪਿਆਰ, ਬੱਚਿਆਂ ਦਾ ਸਤਿਕਾਰ ਹਮੇਸ਼ਾ ਮੇਰੇ ਸਾਥ ਰਿਹਾ ਹੈ। ਇਸ ਕਰਕੇ ਇਹਨਾਂ ਦੇ ਅੱਗੇ ਸਿਰ ਝੁਕਦਾ, ਮੇਰੀਆਂ ਤਾਂ ਸੱਤ ਪੀੜ੍ਹੀਆਂ ਇਸ ਨਗਰ ਨੂੰ ਝੁਕਦੀਆਂ ਰਹਿਣਗੀਆਂ। ਮੈਂ ਪ੍ਰਮਾਤਮਾ ਅੱਗੇ ਵੀ ਅਰਦਾਸ ਕਰਦਾ, ਜਿੰਨਾ ਮਾਣ ਮੈਨੂੰ ਹਾਸਲ ਹੋਇਆ, ਮੇਰੇ ਮਿੱਠੂ ਮਾਮਾ ਜੀ ਨੂੰ ਵੱਧ ਤੋਂ ਵੱਧ, ਬੂਟਾ ਸਿੰਘ ਬਟੜਿਆਣਾ, ਬਲਦੇਵ ਸਿੰਘ, ਸਾਰਿਆਂ ਦਾ, ਹਰਪਾਲ ਕੌਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਤਾਂ ਕਿ ਮੇਰੇ ਵੱਡੇ ਵੀਰ ਐਮਐਲਏ ਸਾਹਿਬ ਜਿਹੜੀ ਸੋਚ ਲੈ ਕੇ ਚੱਲੇ ਨੇ ਉਹ ਇਸ ਨਗਰ ਦਾ ਸੁਧਾਰ ਕਰਨ, ਵਿਕਾਸ ਕਰਨ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਸੋਹਲ ਸਾਹਿਬ ਦਾ। ਤੇ ਹੁਣ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਬਾਜੀਗਰ ਕਿ ਉਹ ਵੀ ਆਪਣਾ ਜੋ ਫਰਜ਼ ਹੈ, ਕਿਉਂਕਿ ਮਿੱਠੂ ਨੇ ਬਹੁਤ ਮਿਹਨਤ ਕੀਤੀ ਹੈ। ਐਮਐਲਏ ਸਾਹਿਬ, ਇਸੇ ਵਾਰਡ ਦੇ ਵਿੱਚੋਂ ਮਿੱਠੂ ਨੇ ਇਕੱਠ ਰੱਖ ਕੇ ਇੱਕ ਵਿਸ਼ਵਾਸ ਦਵਾਇਆ ਸੀ ਕਿ ਐਮਐਲਏ ਸਾਹਿਬ, ਅਸੀਂ ਤੁਹਾਨੂੰ ਜਿਤਾ ਕੇ ਭੇਜਾਂਗੇ ਤੇ ਸਾਡੇ ਬਣਦੇ ਹੱਕ ਸਾਡੇ ਲਈ ਲੈ ਕੇ ਆਇਓ। ਉਸ ਤੋਂ ਬਾਅਦ ਤੁਸੀਂ ਆਪਣਾ ਫਰਜ਼ ਬਖੂਬੀ ਨਿਭਾਇਆ, ਕਿਉਂਕਿ ਰੋਜ਼ ਵੀਡੀਓ ਵਾਇਰਲ ਹੁੰਦੀਆਂ ਨੇ ਕਿ ਐਮਐਲਏ ਸਾਹਿਬ ਵਿਧਾਨ ਸਭਾ ਦੇ ਵਿੱਚ ਕਦੇ ਓਵਰਲੋਡ ਗ੍ਰਿਡ ਘੱਗਾ ਦੀ ਗੱਲ ਕਰਦੇ ਨੇ, ਕਦੇ ਪਾਤੜਾਂ ਅਨਾਜ ਮੰਡੀ ਦੀ ਗੱਲ ਕਰਦੇ ਨੇ ਤੇ ਕਦੇ ਵਧੀਆ ਕਾਲਜ ਲੈ ਕੇ ਆਉਣ ਦੀ ਗੱਲ ਕਰਦੇ ਨੇ। ਸੋ ਐਮਐਲਏ ਸਾਹਿਬ, ਅਸੀਂ ਪਹਿਲਾਂ ਕਦੇ ਨਹੀਂ ਦੇਖਿਆ, ਟੀਵੀ ਤਾਂ ਪਹਿਲਾਂ ਵੀ ਚੱਲਦੇ ਸੀ, ਵਿਧਾਨ ਸਭਾ ਪਹਿਲਾਂ ਵੀ ਲੱਗਦੀ ਸੀ, ਸਾਡੇ ਐਮਐਲਏ ਚੁਣ ਕੇ ਪਹਿਲਾਂ ਵੀ ਜਾਂਦੇ ਸੀ। ਸਾਡੇ ਹਲਕੇ ਸ਼ਤਰਾਣੇ ਨੂੰ ਬਹੁਤ ਵੱਡਾ ਮਾਣ ਹਾਸਲ ਹੋਇਆ ਕਿ ਤੁਸੀਂ ਸਾਡੇ ਮੁੱਦੇ ਹਰ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਚੱਕਦੇ ਹੋ ਤੇ ਉਹਨਾਂ ਮੰਗਾਂ ਨੂੰ ਪੂਰਾ ਕਰਵਾਉਣ ਦੇ ਲਈ ਸੀਐਮ ਸਾਹਿਬ ਨੂੰ ਮਜ਼ਬੂਤ ਕਰਦੇ ਹੋ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸਰਦਾਰ ਕੁਲਵੰਤ ਸਿੰਘ ਜੀ ਐਮਐਲਏ ਹਲਕਾ ਸ਼ਤਰਾਣਾ ਕਿ ਉਹ ਵੀ ਸੰਗਤਾਂ ਨੂੰ ਅਪੀਲ ਕਰਨ ਕਿ ਬਾਈ ਮਿੱਠੂ ਨੂੰ ਆਉਣ ਵਾਲੀ ਇੱਕੀ ਤਰੀਕ ਨੂੰ ਆਪਣਾ ਇੱਕੋ ਕੀਮਤੀ ਵੋਟ ਪਾ ਕੇ ਕਾਮਯਾਬ।
ਪਰਮ ਸਤਿਕਾਰਯੋਗ ਸਾਡੇ ਨੌਜਵਾਨ ਸਾਥੀ, ਬਜ਼ੁਰਗ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਔਰ ਉੱਥੇ ਸਾਡੀ ਆਮ ਆਦਮੀ ਪਾਰਟੀ ਦੇ ਬਲਾਕ ਦੇ ਪ੍ਰਧਾਨ, ਸ਼ਹਿਰੀ ਪ੍ਰਧਾਨ, ਸਾਡੇ ਆਗੂ ਸਾਹਿਬਾਨ, ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ, ਸਾਡੇ ਆਮ ਆਦਮੀ ਪਾਰਟੀ ਦੇ ਐਮਸੀ ਦੇ ਕੈਂਡੀਡੇਟ, ਆਓ ਜੀ ਗੁਰਾਂ ਦੀ ਬੁਲਾਈ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਬੁਲ- ਬੁਲਾਰਿਆਂ ਨੇ ਬੋਲਦਿਆਂ ਹੋਇਆਂ ਆਮ ਆਦਮੀ ਪਾਰਟੀ ਦੀ ਜਿਹੜੀਆਂ ਨੀਤੀਆਂ ਸੀਗੀਆਂ, ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਜਾਣੂ ਕਰਾਇਆ। ਸੋ ਘੱਗਾ ਨੂੰ ਹਮੇਸ਼ਾ ਪ੍ਰਾਇਓਰਟੀ ਦਿੱਤੀ ਹੈ, ਕਿਉਂਕਿ ਇਸ ਟੀਮ ਨੇ ਦੋ ਹਜ਼ਾਰ ਨੌ ਤੋਂ ਲੈ ਕੇ ਮੇਰਾ ਸਾਥ ਦਿੱਤਾ ਹੈ, ਮੇਰਾ ਕਦੇ ਸਾਥ ਨਹੀਂ ਛੱਡਿਆ। ਇਸੇ ਕਰਕੇ ਘੱਗਾ ਨੂੰ ਪਹਿਲ ਦਿੱਤੀ ਸੀਗੀ। ਮੈਨੇ ਮੇਰੇ ਯਾਦ ਹੈ ਕਿ ਜਦੋਂ ਵੀ ਕੋਈ ਅਨਾਉਂਸਮੈਂਟ ਹੁੰਦੀ ਸੀਗੀ ਸੀਐਮ ਸਾਹਿਬ ਵੱਲੋਂ, ਪ੍ਰੈਸ ਕਾਨਫਰੰਸ ਕਰਕੇ ਪੰਜਾਬ ਦੇ ਹਿੱਤਾਂ ਲਈ, ਲੋਕਾਂ ਦੇ ਹਿੱਤਾਂ ਲਈ ਕੁਝ ਦਿੱਤਾ ਜਾਂਦਾ ਸੀਗਾ, ਤਾਂ ਸਭ ਤੋਂ ਪਹਿਲਾਂ ਘੱਗੇ ਦੀ ਟੀਮ ਆ ਜਾਂਦੀ ਸੀਗੀ, ਜੀ ਸਾਡੇ ਹਸਪਤਾਲ ਹੈ ਨਹੀਂ, ਸਾਨੂੰ ਕਮਿਊਨਿਟੀ ਹਾਲ ਦਿਓ, ਸਾਡੇ ਸਾਨੂੰ ਪਾਤੜਾਂ, ਸਮਾਣੇ, ਪਟਿਆਲੇ ਜਾਣਾ ਪੈ ਜਾਂਦਾ, ਸਾਡੇ ਟੈਸਟ ਨਹੀਂ ਇੱਥੇ ਹੁੰਦੇ, ਸਾਨੂੰ ਤੁਸੀਂ ਇੱਥੇ ਮੁਹੱਲਾ ਕਲੀਨਿਕ ਦੇ ਦਿਓ। ਘੱਗਾ ਨੂੰ ਮੁਹੱਲਾ ਕਲੀਨਿਕ ਦਿੱਤਾ। ਉੱਥੇ ਤੁਸੀਂ ਸਾਰੇ ਇਲਾਜ ਕਰਾਉਣ ਵਾਸਤੇ ਜਾਂਦੇ ਹੋ। ਬਾਂਹ ਖੜੀ ਕਰਕੇ ਦੱਸਿਓ ਮੈਨੂੰ, ਜਿਨ੍ਹਾਂ ਨੇ ਕਮਿਊਨਿਟੀ ਆਪਣੇ ਮੁਹੱਲਾ ਕਲੀਨਿਕ ਦੇ ਵਿੱਚੋਂ ਜਿਨ੍ਹਾਂ ਨੇ ਟੈਸਟ ਕਰਵਾਏ ਨੇ, ਦਵਾ ਲਈ ਹੈ, ਕਿਸੇ ਦਾ ਕੋਈ ਪੈਸਾ ਲੱਗਾ ਜੀ?
ਨਹੀਂ ਨਾ ਲੱਗਾ? ਇਹ ਤੁਹਾਡੀ ਚੁਣੀ ਹੋਈ ਸਰਕਾਰ ਹੈ, ਕਿਉਂਕਿ ਮਾਨ ਸਾਹਿਬ ਨੇ ਪਹਿਲਾਂ ਕਿਹਾ ਸੀਗਾ ਕਿ ਘਰ ਦੇ ਵਿੱਚੋਂ ਕੋਈ ਜੀ ਬਿਮਾਰ ਹੋ ਜਾਂਦਾ ਸੀਗਾ, ਗਰੀਬੀ ਹੋਣ ਦੇ ਬਾਵਜੂਦ ਵੀ ਉਹਨੂੰ ਘਰ ਦੀਆਂ ਸੋਮੇ ਸੋਨੇ ਦੀਆਂ ਆਪਣੇ ਗਹਿਣੇ ਗੱਟੇ ਗਹਿਣੇ ਰੱਖ ਕੇ ਜਾਂ ਵੇਚ ਕੇ ਇਲਾਜ ਕਰਾਉਣਾ ਪੈਂਦਾ ਸੀ, ਜਾਂ ਕੋਈ ਜ਼ਮੀਨ ਦਾ ਟੁਕੜਾ ਗਹਿਣੇ ਧਰ ਕੇ ਇਲਾਜ ਕਰਾਉਣਾ ਪੈ ਜਾਂਦਾ ਸੀ। ਅੱਜ ਸਾਡੇ ਇਲਾਜ ਫ੍ਰੀ ਹੋਣ ਲੱਗ ਗਏ। ਸਾਡੇ ਬੱਚਿਆਂ ਨੂੰ ਪੜ੍ਹਾਈ ਕਰਨ ਵਾਸਤੇ ਪਟਿਆਲੇ ਜਾਣਾ ਪੈਂਦਾ ਸੀਗਾ, ਅੱਜ ਤੁਹਾਡੇ ਘੱਗੇ ਦੇ ਵਿੱਚ ਐਡਮਿਸ਼ਨਾਂ ਹੋਣ ਲੱਗ ਪਈਆਂ। ਮੇਰੇ ਕੋਲ ਬਹੁਤ ਸਾਰੇ ਬੱਚੇ ਆਉਂਦੇ ਨੇ ਹਰਿਆਣੇ ਤੋਂ, ਕਹਿੰਦੇ ਜੀ ਜਿਹੜਾ ਘੱਗੇ ਸਕੂਲ ਆਫ ਐਮੀਨੈਂਸ ਖੋਲ੍ਹਿਆ ਉਹਦੇ ਵਿੱਚ ਸਾਡੀ ਐਡਮਿਸ਼ਨ ਕਰਾ ਦਿਓ। ਮੈਂ ਕਿਹਾ ਜੀ ਨਹੀਂ, ਯੋਗਤਾ ਦੇ ਆਧਾਰ ਤੇ ਟੈਸਟ ਹੋਣਗੇ, ਜਿਹੜਾ ਬੱਚਾ ਟੈਸਟ ਕਲੀਅਰ ਕਰੇਗਾ ਉਸ ਦੀ ਐਡਮਿਸ਼ਨ ਹੋਏਗੀ। ਸਾਡੀਆਂ ਧੀਆਂ ਭੈਣਾਂ ਨੂੰ ਦੂਰ ਨਹੀਂ ਜਾਣਾ ਪੈਂਦਾ, ਇੱਥੇ ਤੁਹਾਡੇ ਲਾਗੇ ਜਿਹੜਾ ਉਹ ਸਕੂਲ ਬਣ ਗਿਆ। ਫਿਰ ਮੈਨੂੰ ਕਿਹਾ ਜੀ ਸਾਡੇ ਪਾਰਕ ਹੈ ਨਹੀਂ, ਬਹੁਤ ਸਾਲ ਹੋ ਗਏ, ਸਾਡਾ ਤਾਂ ਮੰਤਰੀ ਵੀ ਰਹਿ ਚੁੱਕਿਆ ਘੱਗੇ ਦਾ, ਪਰ ਸਾਨੂੰ ਉਹਨੇ ਕਦੇ ਪਾਰਕ ਨਹੀਂ ਦਿੱਤਾ। ਵੀਹ ਲੱਖ ਰੁਪਏ ਦੀ ਲਾਗਤ ਨਾਲ ਤੇਰਾਂ ਨੰਬਰ ਵਾਰਡ ਦੇ ਵਿੱਚ ਤੁਹਾਨੂੰ ਪਾਰਕ ਦਿੱਤਾ। ਜਦੋਂ ਜਦੋਂ ਪ੍ਰਧਾਨਗੀ ਦੀ ਦੁਬਾਰਾ ਚੋਣ ਹੋਈ ਤਾਂ ਮੈਨੂੰ ਨਰੇਸ਼ ਜੀ ਨੇ ਕਿਹਾ, ਕਹਿੰਦੇ ਜੀ ਸਾਡੇ ਘੱਗਾ ਦੇ ਲਈ ਦੁੱਖ ਸੁੱਖ ਦੇ ਲਈ ਕੋਈ ਪ੍ਰੋਗਰਾਮ ਕਰਨਾ ਹੋਵੇ ਤਾਂ ਸਾਡੇ ਕੋਲ ਕੋਈ ਥਾਂ ਹੈ ਨਹੀਂ, ਸਾਨੂੰ ਗੁਰੂ ਘਰ ਦੇ ਵਿੱਚ ਜਾਣਾ ਪੈ ਜਾਂਦਾ। ਗੁਰੂ ਘਰ ਦੇ ਵਿੱਚ ਵੀ ਕਈ ਵਾਰੀ ਦੋ ਦੋ ਪ੍ਰੋਗਰਾਮ ਹੁੰਦੇ ਨੇ, ਫਿਰ ਇੱਕ ਨੂੰ ਬਹੁਤ ਔਖਾ ਹੋ ਜਾਂਦਾ। ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਤੁਹਾਨੂੰ ਸਵਾ ਏਕੜ ਦੇ ਕਰੀਬ ਜਿਹੜੀ ਜਗ੍ਹਾ ਦਿੱਤੀ, ਜਿਹਦੇ ਵਿੱਚ ਚਾਲੀ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਉਹ ਕਮਿਊਨਿਟੀ ਹਾਲ ਬਣਾ ਕੇ ਦਿੱਤਾ। ਇਹ ਘੱਗੇ ਦੇ ਵਿੱਚ ਜਿਹੜੇ ਹੋਏ ਕੀਤੇ ਹੋਏ। ਮੈਨੂੰ ਯਾਦ ਹੈ ਕਿ ਹੁਣ ਕਹਿ ਰਹੇ ਨੇ ਜੀ, ਕਹਿੰਦੇ ਜੀ ਇੱਕ ਤਾਂ ਅੱਡਾ ਸਾਨੂੰ ਚਾਹੀਦਾ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਇਹ ਬਿਨਾਂ ਐਮਸੀਆਂ ਤੋਂ ਕੰਮ ਕੀਤੇ ਨੇ। ਤੁਸੀਂ ਮੁਹੱਲਾ ਕਲੀਨਿਕ ਮੰਗਿਆ, ਵਧੀਆ ਸਕੂਲ ਮੰਗਿਆ, ਪਾਰਕ ਮੰਗਿਆ, ਕਮਿਊਨਿਟੀ ਹਾਲ ਮੰਗਿਆ, ਇਹ ਮੈਂ ਬਣਾ ਕੇ ਦਿੱਤਾ। ਜੇ ਤੁਸੀਂ ਮੈਨੂੰ ਤੇਰਾਂ ਦੇ ਤੇਰਾਂ ਐਮਸੀ ਇੱਥੇ ਬਣਾ ਕੇ ਦੇ ਦਿਓ, ਤੁਹਾਡੇ ਨਾਲ ਵਾਅਦਾ ਹੈ, ਤੁਹਾਨੂੰ ਬਿਨਾਂ ਮੰਗਿਆਂ ਤੋਂ ਪਹਿਲਾਂ ਦਿੱਤਾ, ਹੁਣ ਤੁਹਾਨੂੰ ਜੋ ਜੋ ਕਹੋਗੇ ਉਹਦੇ ਨਾਲੋਂ ਡਬਲ ਦਊਂਗਾ, ਇਹ ਮੈਂ ਵਾਅਦਾ ਕਰਕੇ। ਸੋ ਉਦੋਂ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਕੋਈ ਵਿਰੋਧੀ ਸਿਫਤ ਕਰਦਾ, ਜਦੋਂ ਵਿਰੋਧੀ ਸਿਫਤ ਕਰਦਾ ਨਾ, ਤਾਂ ਇਹਦਾ ਮਤਲਬ ਸਾਫ਼ ਹੁੰਦਾ ਹੈ ਕਿ ਤੁਸੀਂ ਸਹੀ ਦਿਸ਼ਾ ਵੱਲ ਜਾ ਰਹੇ ਹੋ। ਸੋਹਲ ਸਾਹਿਬ ਨੇ ਕਿਹਾ ਕਿ ਮੈਂ ਕਾਂਗਰਸ ਪਾਰਟੀ ਦਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਮਾਨ ਸਾਹਿਬ ਦੇ ਚੰਗੇ ਕੰਮਾਂ ਨੂੰ ਦੇਖਦਿਆਂ ਹੋਇਆਂ, ਮਾਨ ਸਾਹਿਬ ਦੀ ਚੰਗੀ ਸੋਚ ਨੂੰ ਹੋਇਆ, ਮੈਂ ਤੁਹਾਡੇ ਤੇਰਾਂ ਦੇ ਤੇਰਾਂ ਕੈਂਡੀਡੇਟਾਂ ਦਾ ਸਾਥ ਦਊਂਗਾ। ਇਹ ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ। ਜਿਗਰਾ ਚਾਹੀਦਾ ਇਹਦੀ ਗੱਲ ਕਰਦਾ ਹੋਇਆ।
ਬਲਕਿ ਇਹਨਾਂ ਨੂੰ ਪਾਰਟੀ ਚੋਂ, ਕਾਂਗਰਸ ਚੋਂ ਬਾਹਰ ਵੀ ਕੱਢਿਆ ਜਾ ਸਕਦਾ। ਇਹ ਸੱਚਾਈ ਹੈ ਗੱਲ। ਜਿਸ ਸਰਕਾਰ ਦੇ ਵਿੱਚ ਉਹ ਐਮਸੀ ਰਹੇ ਹੋਣ ਦਸ ਸਾਲ ਜਾਂ ਪੰਦਰਾਂ ਸਾਲ, ਔਰ ਉਹ ਅੱਜ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਦੇਖਦੇ ਹੋਇਆ ਸਾਡੀ ਸਟੇਜ ਤੋਂ ਅਨਾਉਂਸਮੈਂਟ ਕਰ ਰਿਹਾ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਆਪਣੀ ਜਿੰਦ ਜਾਨ ਲਾਵਾਂਗੇ ਔਰ ਤੁਹਾਡੀ ਝੋਲੀ ਪਾਵਾਂਗੇ। ਇਹ ਬਹੁਤ ਵੱਡੀ ਗੱਲ ਹੈ, ਇਹ ਛੋਟੀ ਗੱਲ ਨਹੀਂ। ਇਹਦਾ ਮਤਲਬ ਸਾਫ਼ ਹੈ ਕਿ ਜਿੱਦਾਂ ਤੁਸੀਂ ਬਾਈ ਦੇ ਵਿੱਚ ਘੱਗਾ ਦੇ ਵਿੱਚੋਂ ਬਹੁਤ ਵੱਡੀ ਲੀਡ ਦਿੱਤੀ, ਮੈਨੂੰ ਐਮਐਲਏ ਬਣਾਇਆ, ਲੋਕ ਸਭਾ ਦੇ ਲਈ ਤੁਸੀਂ ਘੱਗੇ ਦੇ ਵਿੱਚੋਂ ਬਹੁਤ ਵੱਡੀ ਲੀਡ ਦਿੱਤੀ, ਕੋਈ ਵਾਰਡ ਨਹੀਂ ਹਾਰੇ। ਇਸ ਵਾਰ ਵੀ ਮੈਨੂੰ ਉਮੀਦ ਹੈ ਕਿ ਤੇਰਾਂ ਦੀਆਂ ਤੇਰਾਂ ਵਾਰਡਾਂ ਦੇ ਵਿੱਚੋਂ ਤੁਸੀਂ ਐਮਸੀ ਜਿਹੜਾ ਚੁਣੋਗੇ। ਔਰ ਮੈਂ ਇੱਕ ਤੁਹਾਡੇ ਨਾਲ ਵਾਅਦਾ ਕਰਦਾ, ਹੁਣ ਕੰਪੀਟੀਸ਼ਨ ਦਾ ਜ਼ਮਾਨਾ ਆ ਗਿਆ। ਬਾਰਾਂ ਨੰਬਰ ਵਾਰਡ ਵਾਲਿਓ, ਇੱਕ ਗੱਲ ਯਾਦ ਰੱਖ ਲਿਓ, ਤੁਹਾਡਾ ਕਦੇ ਪ੍ਰਧਾਨ ਬਣਿਆ ਇੱਥੋਂ? ਬਾਰਾਂ ਨੰਬਰ ਵਾਰਡ ਚੋਂ ਕਦੇ ਪ੍ਰਧਾਨ ਬਣਿਆ? ਜਿਹੜਾ ਤੇਰਾਂ ਦੀਆਂ ਤੇਰਾਂ ਵਾਰਡਾਂ ਚੋਂ ਸਭ ਤੋਂ ਵੱਡੀ ਲੀਡ ਲੈ ਕੇ ਜਿੱਤੂਗਾ, ਉਹ ਮੈਂ ਵਾਅਦਾ ਕਰਦਾ ਕਿ ਉਹਨੂੰ ਨਗਰ ਕੌਂਸਲ ਦਾ ਪ੍ਰਧਾਨ ਬਣਾਊਂਗਾ। ਇਹ ਹੁਣ ਤੁਹਾਡੇ ਹੱਥ ਹੈ, ਕਿਉਂਕਿ ਜਦੋਂ ਪ੍ਰਧਾਨ ਬਣ ਜੇ, ਕਿਸੇ ਪਿੰਡ ਦਾ ਐਮਐਲਏ ਮੰਤਰੀ ਬਣ ਜੇ, ਫਿਰ ਤਾਂ ਸਾਰਾ ਖਜ਼ਾਨਾ ਉਹਦੇ ਘਰ ਨੂੰ ਆਉਂਦਾ ਤੇ ਉਹ ਫਿਰ ਆਪਣੀ ਵਾਰਡ ਤੇ ਜਿਹੜਾ ਸਭ ਤੋਂ ਜ਼ਿਆਦਾ ਲਾਉਂਦਾ, ਦੂਸਰਿਆਂ ਨਾਲ ਘੱਟ ਕਰ ਦਿੰਦਾ। ਇਹ ਹੁਣ ਫੈਸਲਾ ਤੁਹਾਡੇ ਹੱਥ 'ਚ ਹੈ ਕਿ ਹੁਣ ਤੁਸੀਂ ਕੀ ਕਰਨਾ। ਸੋ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਤੁਹਾਡੀ ਤੁਹਾਡੀ ਮੰਗ ਨੂੰ ਦੇਖਦਿਆਂ ਹੋਇਆਂ, ਤੁਹਾਡੀ ਇੱਥੋਂ ਸਰਵੇ ਹੋਇਆ, ਸਰਵੇ ਦੇ ਵਿੱਚੋਂ ਜਿਹੜੇ ਉਹ ਕੈਂਡੀਡੇਟ ਹੈ ਮਿੱਠੂ ਸਿੰਘ ਦਾ ਨਾਮ ਲਿਆ, ਉਸੇ ਦੇ ਆਧਾਰ ਤੇ ਜਿਹੜੀ ਉਹ ਟਿਕਟ ਦਿੱਤੀ। ਦੂਸਰਾ ਬਿੰਦਰ ਜਿਹੜਾ ਰਾਜਾ, ਉਹ ਵੀ ਸਾਡਾ ਭਰਾ ਹੈ, ਉਹ ਵੀ ਸਾਡੀ ਆਮ ਆਦਮੀ ਪਾਰਟੀ ਦੇ ਲਈ ਜਿੰਦ ਜਾਨ ਉਹਨੇ ਮਿਹਨਤ ਕੀਤੀ ਹੈ, ਕੰਮ ਕੀਤਾ। ਮੈਂ ਉਸ ਭਰਾ ਨੂੰ ਬੇਨਤੀ ਕਰਦਾ ਕਿ ਕੋਈ ਗੱਲ ਨਹੀਂ, ਸੱਜਣਾ ਨਾਲ ਟੀਮਾਂ ਨਾਲ ਹੋ ਜਾਂਦਾ, ਪਰ ਟਿਕਟ ਤਾਂ ਇੱਕੋ ਹੀ ਸੀ ਨਾ। ਜੇ ਤਾਂ ਇੱਕ ਵਾਰਡ ਦੇ ਵਿੱਚੋਂ ਦੋ ਹੁੰਦੇ ਤਾਂ ਮੈਂ ਤੁਹਾਨੂੰ ਦੋਨਾਂ ਨੂੰ ਦੇ ਦੇਣੀਆਂ ਸੀ, ਪਰ ਤੁਸੀਂ ਦੋਨੇ ਹੀ ਮੇਰੇ ਪੁਰਾਣੇ ਸਾਥੀ ਹੋ, ਆਮ ਆਦਮੀ ਪਾਰਟੀ ਦੇ ਵਰਕਰ ਹੋ, ਸਿਪਾਹੀ ਹੋ। ਮੈਂ ਬੇਨਤੀ ਕਰਦਾ ਕਿ ਪਾਰਟੀ ਨੇ ਮਿੱਠੂ ਸਿੰਘ ਨੂੰ ਟਿਕਟ ਦਿੱਤੀ ਹੈ, ਤੁਹਾਡਾ ਵੀ ਸਾਥ ਬਣਦਾ ਹੈ ਕਿ ਇਹਦਾ ਸਾਥ ਸਾਥ ਦਿਓ। ਆਉਣ ਵਾਲਾ ਸਮਾਂ ਹੈ, ਕੀ ਪਤਾ ਲੱਗਦਾ ਹੈ ਕਿ ਇਸ ਵਾਰਡ ਵਾਲੇ ਤੁਹਾਨੂੰ ਫਿਰ ਸਰਬਸੰਮਤੀ ਨਾਲ ਬਣਾ ਦੇਣ। ਸੋ ਮੇਰੀ ਬੇਨਤੀ ਹੈ ਉਸ ਭਰਾ ਨੂੰ ਕਿ ਆ ਕੇ ਇਸ ਭਰਾ ਦਾ ਸਾਥ ਦੇਵੇ, ਰਲ ਮਿਲ ਕੇ ਕੰਮ ਹੀ ਕਰਨੇ ਆ ਨਾ। ਮਿੱਠੂ ਨੇ ਕਿਹੜਾ ਖਜ਼ਾਨੇ ਭਰ ਲੈਣੇ ਆ, ਜਾਂ ਤੂੰ ਜਿਹੜਾ ਜਿੱਤ ਕੇ ਕਿਹੜਾ ਆਪਣੇ ਘਰ ਬਣਾ ਮਹਿਲ ਬਣਾ ਲੈਣੇ ਆ। ਕਰਨੀ ਤਾਂ ਲੋਕ ਸੇਵਾ ਹੈ ਨਾ, ਤੇ ਜੇ ਲੋਕ ਸੇਵਾ ਦੀ ਭਾਵਨਾ ਹੈ ਤਾਂ ਫਿਰ ਸਾਨੂੰ ਸਾਥ ਦੇਣਾ ਚਾਹੀਦਾ, ਇੱਕ ਦੂਸਰੇ ਦਾ ਵਿਰੋਧ ਨਹੀਂ ਕਰਨਾ ਚਾਹੀਦਾ। ਸੋ ਮੇਰੀ ਬੇਨਤੀ ਹੈ ਵਾਰਡ ਵਾਲੇ ਖਾਸ ਕਰਕੇ ਸਾਰੇ ਆਪਾਂ ਖੇਤੀ ਦੇ ਨਾਲ ਰਿਲੇਟਡ ਹੈਗੇ ਆ। ਪਾਣੀਆਂ ਦੀ ਮੰਗ ਦਾ ਮੁੱਦਾ ਹਲਕੇ ਸ਼ੁਤਰਾਣੇ ਦੇ ਵਿੱਚੋਂ ਮੈਂ ਉਸ ਪਵਿੱਤਰ ਵਿਧਾਨ ਸਭਾ ਦੇ ਵਿੱਚ ਪਹਿਲਾ ਐਮਐਲਏ ਹਾਂ ਕਿ ਜਿਹਨੇ ਪਾਣੀਆਂ ਦੀ ਗੱਲ ਕੀਤੀ ਸੀ। ਮੈਂ ਇਕੱਲੇ ਐਮਐਲਏ ਨੇ ਪਾਣੀਆਂ ਦੀ ਗੱਲ ਕੀਤੀ ਸੀਗੀ ਕਿ ਭਾਖੜਾ ਨਹਿਰ ਸਾਡੇ ਹਲਕੇ ਸ਼ੁਤਰਾਣੇ ਚੋਂ ਲੰਘ ਕੇ ਜਾਂਦੀ ਹੈ, ਪਰ ਬਦਕਿਸਮਤੀ ਰਹੀ ਕਿ ਜਿਹੜੀਆਂ ਪੁਰਾਣੀਆਂ ਪਾਰਟੀਆਂ ਸੀਗੀਆਂ, ਉਹਨਾਂ ਨੇ ਕਦੇ ਸਾਡੇ ਰਜ਼ਵਾਇਆਂ ਵੱਲ, ਕਦੇ ਸਾਡੇ ਪਾਣੀ ਵੱਲ ਧਿਆਨ ਨਹੀਂ ਦਿੱਤਾ ਦਿੱਤਾ। ਇੱਕੋ ਹੀ ਗੱਲ ਕਹੀ ਜਾਂਦੀ ਸੀਗੀ ਕਿ ਜੀ ਝੋਨਾ ਬੰਦ ਕਰ ਦਿਓ, ਧਰਤੀ ਦਾ ਹੇਠਲਾ ਪਾਣੀ ਦਿਨੋਂ ਦਿਨ ਥੱਲੇ ਜਾ ਰਿਹਾ, ਪਰ ਉਹਦਾ ਹੱਲ ਨਹੀਂ ਕਿਸੇ ਨੇ ਵੀ ਕੀਤਾ ਸੀਗਾ। ਗਿਆਰਾਂ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ, ਗਿਆਰਾਂ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਸਾਰੇ ਸੂਏ ਬਣਨਗੇ। ਔਰ ਤੁਹਾਡੇ ਨਾਲ ਵਾਅਦਾ ਕਰਦਾ, ਦੋ ਹਜ਼ਾਰ ਸਤਾਈ ਦੀਆਂ ਵੋਟਾਂ ਤਾਂ ਮੰਗੂਗਾ ਜੇ ਨਹਿਰੀ ਪਾਣੀ ਦਾ ਤੁਹਾਡੇ ਝੋਨੇ ਨੂੰ ਪਾਣੀ ਲੱਗੇਗਾ, ਨਹੀਂ ਤਾਂ ਵੋਟ ਮੰਗਣ ਨਹੀਂ ਆਉਂਦਾ। ਔਰ ਇੱਕ ਹੋਰ, ਜਿਹੜਾ ਅਸੀਂ ਧਰਤੀ ਦਾ ਪਾਣੀ ਚੱਕ ਰਹੇ ਹਾਂ, ਸਾਨੂੰ ਪਤਾ ਹੈ ਕਿ ਉਹ ਪਾਣੀ ਖਰਾਬ ਹੋ ਰਿਹਾ। ਇਸੇ ਚੀਜ਼ ਨੂੰ ਦੇਖਦੇ ਹੋਇਆਂ ਅੜਤਾਲੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਵਾਟਰ ਟ੍ਰੀਟਮੈਂਟ ਪਲਾਂਟ ਤੁਹਾਡੇ ਇੱਥੇ ਘੱਗਾ ਦੇ ਵਿੱਚ ਲੱਗਣ ਜਾ ਰਿਹਾ, ਜਿਹਦਾ ਇੱਥੋਂ ਪਾਣੀ ਪਾਤੜਾਂ ਸ਼ਹਿਰ ਨੂੰ ਵੀ ਮਿਲਦਾ। ਇਹ ਬਹੁਤ ਵੱਡੀ ਗੱਲ। ਸੋ ਹੋਰ ਬਹੁਤ ਸਾਰੇ ਕੰਮ ਨੇ ਜਿਹੜੇ ਕਰਨ ਵਾਲੇ ਨੇ, ਉਹ ਵੀ ਕਰਾਂਗੇ। ਸੋ ਮੇਰੀ ਇੱਕੋ ਹੀ ਬੇਨਤੀ ਹੈ ਬੇਨਤੀ ਹੈ ਕਿ ਆਉਣ ਵਾਲੀ ਇੱਕੀ ਤਰੀਕ ਨੂੰ ਸਿਰਫ ਚੋਣ ਨਿਸ਼ਾਨ ਜਿਹੜਾ ਝਾੜੂ ਦਾ ਤੁਹਾਨੂੰ ਇੱਕੋ ਹੀ ਨਜ਼ਰ ਆਉਣਾ ਚਾਹੀਦਾ, ਕਿਉਂਕਿ ਇਸ ਚੋਣ ਨਿਸ਼ਾਨ ਝਾੜੂ ਨੇ ਜਦੋਂ ਦੀ ਸਰਕਾਰ ਬਣੀ ਹੈ ਸਾਡੇ ਘਰਾਂ ਦੀ, ਸਾਡੇ ਬੱਚਿਆਂ ਦੀ ਤਕਦੀਰ ਬਦਲ ਕੇ ਰੱਖ ਦਿੱਤੀ। ਪਹਿਲਾ ਹਲਕਾ ਸ਼ੁਤਰਾਣਾ ਹੈ ਜਿਹਦੇ ਵਿੱਚੋਂ ਸੱਤ ਸੌ ਤੋਂ ਵੱਧ ਮੁੰਡਾ ਨੌਕਰੀ ਤੇ ਲੱਗਾ, ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਿਸ਼ ਤੋਂ।